ਹੈਲੋ ਦੋਸਤੋ, ਸਤਿ ਸ੍ਰੀ ਅਕਾਲ। ਤੇ ਹੁਣ ਮਹੀਨਾ ਸਾਥੀਓ ਚੱਲ ਰਿਹਾ ਫੱਗਣ ਤੇ ਦਿਨ ਲਾਗੇ ਲੱਗਣ, ਤੇ ਇਸ ਲਈ ਪਾਣੀ ਵੀ ਲਾਗੇ ਲੱਗਣ। ਤੇ ਜਿਵੇਂ ਆਪਣੀ ਲਗਾਈ ਹੈ ਲਸਣ, ਲਸਣ ਨੂੰ ਪਹਿਲਾਂ ਤਾਂ ਆਪਾਂ ਘੱਟੋ ਘੱਟ 22-25 ਦਿਨਾਂ ਬਾਅਦ ਪਾਣੀ ਲਗਾਉਂਦੇ ਸੀ, ਤੇ ਹੁਣ ਇਹਨੂੰ 10 ਕੁ ਦਿਨਾਂ ਬਾਅਦ ਜਿਹੜਾ ਪਾਣੀ ਆ ਲਗਾਉਣਾ ਜ਼ਰੂਰੀ ਆ, ਕਿਉਂਕਿ ਹੁਣ ਇਹ ਆਪਣੇ ਇਸ ਤੋਂ ਬਾਅਦ ਪਕਾ ਵੱਲ ਹੌਲੀ ਹੌਲੀ ਲਸਣ ਨੇ ਵਧਣਾ ਹੁੰਦਾ। ਇਸ ਲਈ ਸਿੰਚਾਈ ਦਾ ਇਸ ਸਮੇਂ ਦੇ ਵਿੱਚ ਬਹੁਤ ਮਹੱਤਵਪੂਰਨ ਹੁੰਦਾ ਪਾਣੀ ਲਾਉਣਾ। ਤੇ ਇੱਧਰ ਸਾਥੀਓ ਆਪਾਂ ਲਾਇਆ ਸੀ ਕੁਛ ਪਿਆਜ਼, ਤੇ ਪਿਆਜ਼ ਨੂੰ ਵੀ ਪਾਣੀ ਲਾਏ ਨੂੰ 4 ਕੁ ਦਿਨ ਹੋਏ, ਤੇ ਇਹ ਫੇਰ ਦੁਬਾਰੇ ਮੈਨੂੰ ਪਤਾ ਹਫ਼ਤੇ ਬਾਅਦ ਪਾਣੀ ਹੁਣ ਇਹਨੂੰ ਲਾਉਣਾ ਪਿਆ ਕਰੂ। ਤੇ ਪਾਣੀ ਦਾ ਤਾਂ ਹੁਣ ਮੂਹਰੇ ਜੇ ਮੌਸਮ ਠੀਕ ਰਿਹਾ, ਇਸ ਤਰ੍ਹਾਂ ਧੁੱਪਾਂ ਲੱਗਦੀਆਂ ਰਹੀਆਂ, ਤਾਂ ਹਫ਼ਤੇ ਬਾਅਦ ਪਾਣੀ ਲਾਉਣਾ ਬਹੁਤ ਜ਼ਰੂਰੀ ਹੋ ਜਾਂਦਾ, ਕਿਉਂਕਿ ਪਾਣੀ ਦੇ ਨਾਲ ਹੀ ਅੱਗੇ ਜਾ ਕੇ ਗੰਢੇ ਨੂੰ ਨੀਚੇ ਗਿੱਲ ਨਾਲ ਫੜਨਾ ਹੁੰਦਾ। ਤੇ ਪਾਲਕਾਂ ਤੇ ਇਹ ਆਪਾਂ ਪਹਿਲਾਂ ਤੋੜ ਤੋੜ ਕੇ ਵਰਤ ਲਈ, ਤੇ ਹੁਣ ਇਹਦੇ ਉੱਪਰ ਵੀ ਆ ਦੇਖੋ ਬੀਜ ਆ ਰਿਹਾ, ਕਿਉਂਕਿ ਜੋ ਫੱਗਣ ਮਹੀਨੇ ਦੇ ਵਿੱਚ ਇਹ ਸਾਰੀਆਂ ਜੋ ਸਬਜ਼ੀਆਂ ਵੀ ਲਾ ਲਓ ਜਾਂ ਫਸਲਾਂ ਹੈਗੀਆਂ ਹਾੜ੍ਹੀ ਦੀਆਂ, ਅੱਗੇ ਆਪਣੇ ਪਕਾ ਵੱਲ ਨੂੰ ਵੱਧਦੀਆਂ ਤੇ ਇਹਨਾਂ 'ਤੇ ਅੱਗੇ ਜਾ ਕੇ ਬੀਜ ਆਉਂਦੇ ਆ। ਤੇ ਇਸ ਮਹੀਨੇ ਦੇ ਵਿੱਚ ਇੱਕ ਅੱਗੇ ਇਹ ਵੀ ਹੁੰਦਾ ਕਿ ਨਵੀਆਂ ਉਮੀਦਾਂ ਆਸਾਂ ਵੀ ਪੈਦਾ ਹੁੰਦੀਆਂ। ਇਕੱਲੀਆਂ ਉਮੀਦਾਂ ਆਸਾਂ ਇਹੀ ਨਹੀਂ ਹੁੰਦੀਆਂ ਕਿ ਆਪਣੀਆਂ ਵੀ ਅੱਗੇ ਫਸਲਾਂ ਪੱਕ ਜਾਂਦੀਆਂ, ਤੇ ਇਹ ਵੀ ਉਮੀਦਾਂ ਨਵੀਆਂ ਹੁੰਦੀਆਂ ਕਿ ਨਵੇਂ ਬੀਜ ਆਪਾਂ ਕਿਹੜੇ ਬੀਜਣੇ। ਉਹਦੇ ਬਾਰੇ ਵੀ ਆਪਾਂ ਪਹਿਲਾਂ ਵੀਡੀਓ ਪਾਈ ਸੀ ਕਿ ਫਰਵਰੀ ਦੇ ਵਿੱਚ ਕਿਹੜੇ ਬੀਜ ਅੱਗੇ ਨਵੇਂ ਲਾਉਣੇ ਆ, ਨਵੀਆਂ ਸਬਜ਼ੀਆਂ ਲਾਉਣੀਆਂ ਅੱਗੇ ਗਰਮੀ ਦੀਆਂ ਸਬਜ਼ੀਆਂ। ਇਹ ਆਪਣੀਆਂ ਪਹਿਲਾਂ ਸਰਦੀ ਦੀਆਂ ਸਬਜ਼ੀਆਂ ਸਬਜ਼ੀਆਂ ਸੀ, ਤੇ ਹੁਣ ਇਹਨਾਂ ਦਾ ਜਿਹੜਾ ਸਮਾਂ ਅੱਗੇ ਹੌਲੀ ਹੌਲੀ ਪੂਰਾ ਹੋ ਜਾਣਾ ਵਿਸਾਖੀ ਤੱਕ ਲਗਭਗ। ਤੇ ਬਾਕੀ ਸਾਥੀਓ, ਤੁਸੀਂ ਵੀ ਕਿਹੜੀਆਂ ਸਬਜ਼ੀਆਂ ਲਗਾ ਰਹੇ ਹੋ ਤੇ ਕਮੈਂਟ ਦੇ ਵਿੱਚ ਜ਼ਰੂਰ ਲਿਖਿਆ ਕਰੋ। ਆਪਾਂ ਅੱਜ ਮੇਨ ਗੱਲ ਇਹੀ ਕਰਨੀ ਸੀ ਕਿ ਪਾਣੀ ਦਾ ਅੱਗੇ ਆਪਾਂ ਨੂੰ ਲਾਉਣ ਦਾ ਜ਼ਰੂਰ ਧਿਆਨ ਇਸ ਤੋਂ ਬਾਅਦ ਰੱਖਣਾ ਚਾਹੀਦਾ, ਕਿਉਂਕਿ ਰੁੱਤ ਬਦਲਦੀ ਨਾਲ ਇਹ ਯਾਰਾ ਸਾਰਾ ਸਿਸਟਮ ਆ ਜਿਹੜਾ ਆਪਣਾ ਬਦਲ ਜਾਂਦਾ। ਹੁਣ ਆਪਾਂ ਨੂੰ ਪਾਣੀ ਧਿਆਨ ਨਾਲ ਜਲਦੀ ਲਾਉਣਾ ਪਿਆ ਕਰੂ, ਇਸ ਤਰ੍ਹਾਂ ਨਹੀਂ ਕਿ ਪਹਿਲਾਂ ਵਾਂਗੂ ਹੀ ਆਪਾਂ ਆਪਣੀ ਜਿਹੜੀ ਫਸਲ ਆ ਉਹ ਸੁਕਾ ਲਈਏ ਜਾਂ ਉਹਦੀ ਗਰੋਥ ਆ ਜਿਹੜੀ ਪਾਣੀ ਬਿਨਾਂ ਰੋਕ ਤੀ। ਇਸ ਕਰਕੇ ਪਾਣੀ ਸਿੰਚਾਈ ਇਸ ਤੋਂ ਅੱਗੇ ਧਿਆਨ ਨਾਲ ਆਪਾਂ ਨੂੰ ਕਰਨੀ ਪਿਆ ਕਰੂ। ਸਾਥੀਓ, ਧੰਨਵਾਦ।